ਆਹ ਦੇਖੋ, ਆਹ ਦੇਖੋ, ਆਹ ਇਹਨਾਂ ਦਾ ਅਸਲੀ ਚਿਹਰਾ, ਆਹ ਇਹਨਾਂ ਦਾ ਅਸਲੀ ਚਿਹਰਾ, ਆਹ ਇਹਨਾਂ ਦਾ ਅਸਲੀ ਚਿਹਰਾ। ਮੈਂ ਕੋਈ ਸਵਾਲ ਹੀ ਨਹੀਂ ਕੀਤਾ ਹਜੇ, ਮੈਂ ਅਜੇ ਕੁਝ ਪੁੱਛਿਆ ਹੀ ਨਹੀਂ ਇਹਨਾਂ ਨੂੰ, ਇਹ ਪਹਿਲਾਂ ਹੀ ਰੌਲਾ ਪਾਉਣ ਲੱਗ ਗਏ ਵੀ ਗਗਨ ਸਿੱਧੂ ਚਲੀ ਜਾਵੇ। ਕੀ ਗੱਲ ਭਾਈ, ਕੀ ਗੱਲ? ਜੇ ਇਹ ਏਦਾਂ ਇਹਨਾਂ ਦੇ ਨਾਲ ਬੰਦੇ ਪਤਾ ਕਿਹੜੇ ਆ? ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਉਹ ਬੰਦੇ ਅੱਜ ਪੱਤਰਕਾਰ ਦੇ ਹੱਕ 'ਚ ਆਏ ਆ।
ਇੱਥੋਂ ਚਲੇ ਜਾਣ, ਸਾਡਾ ਨਾ ਸਹਿਯੋਗ ਦੀ ਲੋੜ ਆ, ਨਾ ਅਸੀਂ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ।
ਮੇਰੇ ਤੇ ਪਰਚਾ ਨੌਨਿਹਾਲ ਸਿੰਘ ਨੇ ਕਰਵਾਇਆ ਜੀ, ਇੱਥੇ ਕਿਰਤੀ ਕਿਸਾਨ ਯੂਨੀਅਨ ਦਾ ਆਗੂ। ਇਹ ਹੋਇਆ ਜੀ ਤੀਜੇ ਮਹੀਨੇ ਦੀ 27 ਤਰੀਕ ਨੂੰ। ਇਹਨਾਂ ਨੇ ਮੇਰੇ ਤੇ ਪਰਚਾ ਕਟਵਾਇਆ ਸੀ ਕਿਉਂਕਿ ਇਹ ਲੋਕਾਂ ਨਾਲ ਡੀਲ ਕਰਦੇ ਆ, ਲੋਕਾਂ ਤੋਂ ਪੈਸੇ ਮੰਗਦੇ ਆ ਸਮਝੌਤਿਆਂ ਦੇ। ਮੈਂ ਉਹ ਆਡੀਓ ਆਪਦੇ ਚੈਨਲ ਤੇ ਕਿਸੇ ਦੇ ਦੇਣ ਤੋਂ ਬਾਅਦ ਚਲਾਈ ਸੀ। ਜਿਹੜੇ ਬੰਦੇ ਨੇ ਉਹ ਆਡੀਓ ਦਿੱਤੀ ਸੀ, ਉਹਨੇ ਐਫੀਡੈਵਿਟ 'ਚ ਦਿੱਤਾ ਹੋਇਆ ਹੈ।
ਬਹੁਤ ਹੀ ਸਤਿਕਾਰਯੋਗ ਭੈਣ ਗਗਨ ਸਿੱਧੂ ਪੱਤਰਕਾਰ ਇੱਥੇ ਖੜੇ ਆ, ਕੋਈ ਵੀ ਸੱਜਣ ਉਹਨਾਂ ਨੂੰ ਬਾਈਟ ਨਾ ਦੇਵੇ। ਹਮੇਸ਼ਾ ਹੀ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਚਲਾਉਂਦੇ ਆ, ਤਾਂ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਉਹ ਇੱਥੇ ਨਾ ਇੱਥੋਂ ਚਲੇ ਜਾਣ, ਸਾਡਾ ਨਾ ਸਹਿਯੋਗ ਦੀ ਲੋੜ ਆ, ਨਾ ਅਸੀਂ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ। ਉਹ ਮੇਰੀ ਭੈਣ ਹੈ, ਬਹੁਤ ਸਤਿਕਾਰਯੋਗ ਹੈ, ਵੱਡੀ ਹੈ।
ਇੱਕ ਮਿੰਟ। ਆਹ ਦੇਖੋ, ਆਹ ਦੇਖੋ, ਆਹ ਇਹਨਾਂ ਦਾ ਅਸਲੀ ਚਿਹਰਾ, ਆਹ ਇਹਨਾਂ ਦਾ ਅਸਲੀ ਚਿਹਰਾ, ਆਹ ਇਹਨਾਂ ਦਾ ਅਸਲੀ ਚਿਹਰਾ। ਮੈਂ ਕੋਈ ਸਵਾਲ ਹੀ ਨਹੀਂ ਕੀਤਾ ਹਜੇ, ਮੈਂ ਅਜੇ ਕੁਝ ਪੁੱਛਿਆ ਹੀ ਨਹੀਂ ਇਹਨਾਂ ਨੂੰ, ਇਹ ਪਹਿਲਾਂ ਹੀ ਰੌਲਾ ਪਾਉਣ ਲੱਗ ਗਏ ਵੀ ਗਗਨ ਸਿੱਧੂ ਚਲੀ ਜਾਵੇ। ਕੀ ਗੱਲ ਭਾਈ, ਕੀ ਗੱਲ? ਜੇ ਇਹ ਏਦਾਂ ਇਹਨਾਂ ਦੇ ਨਾਲ ਬੰਦੇ ਪਤਾ ਕਿਹੜੇ ਆ? ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਉਹ ਬੰਦੇ ਅੱਜ ਪੱਤਰਕਾਰ ਦੇ ਹੱਕ 'ਚ ਆਏ ਆ। ਉਹ ਬੰਦੇ ਅੱਜ ਪੱਤਰਕਾਰ ਦੇ ਹੱਕ 'ਚ ਆਏ ਆ ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ। ਵਾਹ ਵਾਹ, 420 ਵਾਲੇ ਪੱਤਰ, ਜਿਹੜੇ 420 ਵਾਲੇ ਪਰਚੇ ਵਾਲੇ ਪੱਤਰਕਾਰ ਆ, ਉਹਨਾਂ ਤੇ, ਉਹਨਾਂ ਤੇ। ਆਹ ਦੇਖੋ, ਆਹ ਦੇਖੋ, ਆਹ ਇਹਨਾਂ ਦਾ ਅਸਲੀ ਚਿਹਰਾ, ਆਹ ਇਹਨਾਂ ਦਾ ਅਸਲੀ ਚਿਹਰਾ, ਆਹ ਇਹਨਾਂ ਦਾ ਅਸਲੀ ਚਿਹਰਾ। ਮੈਂ ਕੋਈ ਸਵਾਲ ਹੀ ਨਹੀਂ ਕੀਤਾ ਹਜੇ, ਮੈਂ ਅਜੇ ਕੁਝ ਪੁੱਛਿਆ ਹੀ ਨਹੀਂ ਇਹਨਾਂ ਨੂੰ, ਇਹ ਪਹਿਲਾਂ ਹੀ ਰੌਲਾ ਪਾਉਣ ਲੱਗ ਗਏ ਵੀ ਗਗਨ ਸਿੱਧੂ ਚਲੀ ਜਾਵੇ। ਕੀ ਗੱਲ ਭਾਈ, ਕੀ ਗੱਲ? ਜੇ ਇਹ ਏਦਾਂ ਇਹਨਾਂ ਦੇ ਨਾਲ ਬੰਦੇ ਪਤਾ ਕਿਹੜੇ ਆ? ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਉਹ ਬੰਦੇ ਅੱਜ ਪੱਤਰਕਾਰ ਦੇ ਹੱਕ 'ਚ ਆਏ ਆ।
ਇੱਥੋਂ ਚਲੇ ਜਾਣ, ਸਾਡਾ ਨਾ ਸਹਿਯੋਗ ਦੀ ਲੋੜ ਆ, ਨਾ ਅਸੀਂ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ।
ਮੇਰੇ ਤੇ ਪਰਚਾ ਨੌਨਿਹਾਲ ਸਿੰਘ ਨੇ ਕਰਵਾਇਆ ਜੀ, ਇੱਥੇ ਕਿਰਤੀ ਕਿਸਾਨ ਯੂਨੀਅਨ ਦਾ ਆਗੂ। ਇਹ ਹੋਇਆ ਜੀ ਤੀਜੇ ਮਹੀਨੇ ਦੀ 27 ਤਰੀਕ ਨੂੰ। ਇਹਨਾਂ ਨੇ ਮੇਰੇ ਤੇ ਪਰਚਾ ਕਟਵਾਇਆ ਸੀ ਕਿਉਂਕਿ ਇਹ ਲੋਕਾਂ ਨਾਲ ਡੀਲ ਕਰਦੇ ਆ, ਲੋਕਾਂ ਤੋਂ ਪੈਸੇ ਮੰਗਦੇ ਆ ਸਮਝੌਤਿਆਂ ਦੇ। ਮੈਂ ਉਹ ਆਡੀਓ ਆਪਦੇ ਚੈਨਲ ਤੇ ਕਿਸੇ ਦੇ ਦੇਣ ਤੋਂ ਬਾਅਦ ਚਲਾਈ ਸੀ। ਜਿਹੜੇ ਬੰਦੇ ਨੇ ਉਹ ਆਡੀਓ ਦਿੱਤੀ ਸੀ, ਉਹਨੇ ਐਫੀਡੈਵਿਟ 'ਚ ਦਿੱਤਾ ਹੋਇਆ ਹੈ ਕਿ ਆਡੀਓ ਇਹਨਾਂ ਦੀ ਹੈ।
ਇਹ ਆਡੀਓ ਇਹਨਾਂ ਦੀ ਹੈ। ਸੋ ਅਸੀਂ ਤੁਹਾਡਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਕਰੋ ਜੀ, ਕਰੋ, ਜੰਮ ਜੰਮ ਕਰੋ, ਜੰਮ ਜੰਮ ਕਰੋ, ਜੰਮ ਜੰਮ ਕਰੋ ਤੁਸੀਂ।
ਬਹੁਤ ਹੀ ਸਤਿਕਾਰਯੋਗ ਭੈਣ ਗਗਨ ਸਿੱਧੂ ਪੱਤਰਕਾਰ ਇੱਥੇ ਖੜੇ ਆ। ਕੋਈ ਵੀ ਸੱਜਣ ਉਹਨਾਂ ਨੂੰ ਬਾਈਟ ਨਾ ਦੇਵੇ। ਹਮੇਸ਼ਾ ਹੀ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਚਲਾਉਂਦੇ ਆ। ਸੋ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਉਹ ਇੱਥੇ ਨਾ ਇੱਥੋਂ ਚਲੇ ਜਾਣ। ਸਾਡਾ ਨਾ ਸਹਿਯੋਗ ਦੀ ਲੋੜ ਆ, ਨਾ ਅਸੀਂ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਟ ਨਾ ਦੇਵੇ। ਉਹ ਮੇਰੀ ਭੈਣ ਹੈ, ਬਹੁਤ ਸਤਿਕਾਰਯੋਗ ਹੈ, ਵੱਡੀ ਹੈ।
ਇੱਕ ਮਿੰਟ।
ਅਮੋਲਕ ਸਿੰਘ।
ਆ ਦੇਖੋ, ਆ ਦੇਖੋ, ਆ ਇਹਨਾਂ ਦਾ ਅਸਲੀ ਚਿਹਰਾ, ਆ ਇਹਨਾਂ ਦਾ ਅਸਲੀ ਚਿਹਰਾ, ਆ ਇਹਨਾਂ ਦਾ ਅਸਲੀ ਚਿਹਰਾ। ਮੈਂ ਕੋਈ ਸਵਾਲ ਹੀ ਨਹੀਂ ਕੀਤਾ ਹਜੇ, ਮੈਂ ਅਜੇ ਕੁਝ ਪੁੱਛਿਆ ਹੀ ਨਹੀਂ ਇਹਨਾਂ ਨੂੰ, ਇਹ ਪਹਿਲਾਂ ਹੀ ਰੌਲਾ ਪਾਉਣ ਲੱਗ ਗਏ ਵੀ ਗਗਨ ਸਿੱਧੂ ਚਲੀ ਜਾਵੇ। ਕੀ ਗੱਲ ਭਾਈ, ਕੀ ਗੱਲ? ਜੇ ਇਹ ਇਦਾਂ ਇਹਨਾਂ ਦੇ ਨਾਲ ਬੰਦੇ ਪਤਾ ਕਿਹੜੇ ਆ? ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ, ਉਹ ਬੰਦੇ ਅੱਜ ਪੱਤਰਕਾਰ ਦੇ ਹੱਕ 'ਚ ਆਏ ਆ। ਉਹ ਬੰਦੇ ਅੱਜ ਪੱਤਰਕਾਰ ਦੇ ਹੱਕ 'ਚ ਆਏ ਆ ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ। ਵਾਹ ਵਾਹ! 420 ਵਾਲੇ ਪੱਤਰ, ਜਿਹੜੇ 420 ਵਾਲੇ ਪਰਚਾ ਵਾਲੇ ਪੱਤਰਕਾਰ ਆ, ਉਹਨਾਂ ਤੇ ਮੇਰੇ ਤੇ ਪਰਚਾ ਨੌਨਿਹਾਲ ਸਿੰਘ ਨੇ ਕਰਵਾਇਆ ਜੀ, ਇੱਥੇ ਕਿਰਤੀ ਕਿਸਾਨ ਯੂਨੀਅਨ ਦਾ ਆਗੂ। ਇਹ ਹੋਇਆ ਜੀ ਤੀਜੇ ਮਹੀਨੇ ਦੀ 27 ਤਰੀਕ ਨੂੰ ਇਹਨਾਂ ਨੇ ਮੇਰੇ ਤੇ ਪਰਚਾ ਕਟਵਾਇਆ ਸੀ, ਕਿਉਂਕਿ ਇਹ ਲੋਕਾਂ ਨਾਲ ਡੀਲ ਕਰਦੇ ਆ, ਲੋਕਾਂ ਤੋਂ ਪੈਸੇ ਮੰਗਦੇ ਆ ਸਮਝੌਤਿਆਂ ਦੇ। ਮੈਂ ਉਹ ਆਡੀਓ ਆਪਦੇ ਚੈਨਲ ਤੇ ਕਿਸੇ ਦੇ ਦੇਣ ਤੋਂ ਬਾਅਦ ਚਲਾਈ ਸੀ।
ਤੁਹਾਡੇ ਕੋਲੇ ਕੀ ਪ੍ਰੂਫ ਆ ਵੀ ਆਡੀਓ ਇਹਨਾਂ ਦੀ ਸੀ? ਤੁਸੀਂ ਵੀ ਤਾਂ
ਸਾਨੂੰ ਜਿਹੜੇ ਬੰਦੇ ਨੇ ਉਹ ਆਡੀਓ ਦਿੱਤੀ ਸੀ, ਉਹਨੇ ਐਫੀਡੈਵਿਟ 'ਚ ਦਿੱਤਾ ਹੋਇਆ ਹੈ ਕਿ ਆਡੀਓ ਇਹਨਾਂ ਦੀ ਹੈ, ਇਹ ਆਡੀਓ ਇਹਨਾਂ ਦੀ ਹੈ। ਆਜੋ ਆਜੋ, ਬਸ ਠੀਕ ਹੈ ਜੀ, ਮੈਂ ਵਰਜਨ ਲੈਣਾ ਸੀ ਤੁਹਾਡਾ, ਲੈ ਲਿਆ, ਧੰਨਵਾਦ।